ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਸਭ ਤੋਂ ਪਹਿਲਾਂ ਮੈਂ ਦੇਸ਼ ਵਾਸੀਆਂ ਨੂੰ ਇਹਨਾਂ ਚੋਣਾਂ ਦੀ ਬਹੁਤ-ਬਹੁਤ ਵਧਾਈ ਦਿੰਦਾ, ਕਿਉਂਕਿ ਉਹ ਆਪਣੀ ਮਨਪਸੰਦੀਦਾ ਜਿਹੜੀ ਸਰਕਾਰ ਆ ਉਹ ਚੋਣ ਚੁਣ ਸਕਣਗੇ ਔਰ ਲੋਕਤੰਤਰ ਦੀ ਮਜ਼ਬੂਤੀ ਰੱਖਣ ਵਾਸਤੇ ਆਪਣਾ ਹਿੱਸਾ ਮਤ ਦਾ ਦਾਨ ਦੇ ਤੌਰ ਤੇ ਪਾਉਣਗੇ। ਸੋ ਸਭ ਤੋਂ ਪਹਿਲਾਂ ਬਹੁਤ-ਬਹੁਤ ਵਧਾਈ। ਇਹ ਜਿਹੜੀਆਂ ਚੋਣਾਂ ਨੇ, ਇਹ ਲੋਕ ਸਭਾ ਦੀਆਂ, ਸਾਡੀ ਪੰਜਾਬ ਦੀ ਜਿਹੜੀ ਅਖੀਰਲੇ ਪੜਾਅ ਦੇ ਵਿੱਚ ਹੈ ਔਰ ਪੂਰਨ ਤੌਰ ਤੇ ਅਸੀਂ ਸਾਰੇ ਆਪਣੇ ਖਾਸ ਕਰ ਜਿਹੜੀ ਕਾਂਗਰਸ ਪਾਰਟੀ ਹੈ, ਮਜ਼ਬੂਤੀ ਦੇ ਨਾਲ ਪੂਰੇ ਦੇਸ਼ 'ਚ ਇਲੈਕਸ਼ਨ ਲੜ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਪੂਰੀ ਮਜ਼ਬੂਤੀ ਦੇ ਨਾਲ ਇਲੈਕਸ਼ਨ ਜਿਹੜੀ ਹੈ ਉਹ ਲੜੀ ਜਾਏਗੀ।
बिल्कुल, जिस तरीके से आखिरी चरण में जो है वो चुनाव पंजाब में होंगे, कितना फ़ायदा जो है पार्टियों को मिलेगा अगर इससे?
ਦੇਖੋ, ਸਮਾਂ ਮਿਲ ਜਾਂਦਾ ਹੈ ਲੋਕਾਂ ਨੂੰ ਪ੍ਰਚਾਰ ਕਰਨ ਦੇ ਵਿੱਚ। ਜਿਹੜੇ ਤੇ ਇਲੈਕਸ਼ਨਾਂ ਲੜ ਚੁੱਕੇ ਨੇ, ਜਿੱਦਾਂ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦਾ ਤੇ ਲੇਖਾ ਜੋਖਾ ਹੋਏਗਾ ਕਿ ਉਹਨਾਂ ਨੇ ਕੀ ਕੀਤਾ, ਕੀ ਨਹੀਂ ਕੀਤਾ, ਕਿਵੇਂ ਦਾ ਉਹਨਾਂ ਦਾ ਵਿਵਹਾਰ ਰਿਹਾ ਲੋਕਾਂ ਪ੍ਰਤੀ ਜਾਂ ਉਹਨਾਂ ਮੁੱਦਿਆਂ ਪ੍ਰਤੀ ਜਾਂ ਜਿਹੜੇ ਲੋਕਲ ਇਸ਼ੂ ਸੀ ਉਹਨਾਂ ਪ੍ਰਤੀ। ਜਿਹੜੇ ਨਵੇਂ ਨੇ, ਉਹਨਾਂ ਵਾਸਤੇ ਉਹਨਾਂ ਨੂੰ ਤਿਆਰੀ ਦਾ ਮੌਕਾ ਵੀ ਮਿਲੇਗਾ ਔਰ ਦੋਵਾਂ ਨੂੰ ਹੀ, ਕਿਉਂਕਿ ਚੋਣ ਨੂੰ ਚੋਣ ਦੀ ਤਰ੍ਹਾਂ ਹੀ ਲੜਿਆ ਜਾਂਦਾ ਔਰ ਕਾਫੀ ਮੌਕਾ ਜਿਹੜਾ ਆ ਉਹ ਇਲੈਕਸ਼ਨ ਦੀ ਤਿਆਰੀ ਵਾਸਤੇ ਮਿਲ ਜਾਏਗਾ।
लेकिन सर, अगर पंजाब की बात करें तो 8 सीटें जो है आम आदमी पार्टी ने घोषणा कर दी है। कांग्रेस, बीजेपी, अकाली दल की घोषणा अभी तक नहीं हुई है। कब तक कांग्रेस की उम्मीद है कि अपने लोकसभा उम्मीदवारों की घोषणा कर देगी?
ਦੇਖੋ, ਹਰ ਪਾਰਟੀ ਦਾ ਆਪਣਾ ਇੱਕ ਤਰੀਕਾਕਾਰ ਹੈ। ਉਹਨਾਂ ਨੂੰ ਠੀਕ ਲੱਗਾ ਹੋਊਗਾ, ਉਹਨਾਂ ਨੇ ਕਰਤੀਆਂ, ਕਿਉਂਕਿ ਉਹਨਾਂ ਕੋਲ ਬਹੁਤ ਵੱਡਾ ਦੇਸ਼ ਦੇ ਵਿੱਚ ਇਲੈਕਸ਼ਨ ਲੜਨ ਦਾ ਪਲੇਟਫਾਰਮ ਨਹੀਂ ਹੈਗਾ। ਸੋ ਕਾਂਗਰਸ ਪਾਰਟੀ ਹੋਰਾਂ ਸਟੇਟਾਂ 'ਚ ਵੀ ਇਲੈਕਸ਼ਨ ਲੜ ਰਹੀ ਹੈ ਔਰ ਅਲੱਗ-ਅਲੱਗ ਸਟੇਟਾਂ ਦੇ ਜਿਹੜੀਆਂ ਸਟੇਟ ਪਹਿਲੋਂ ਇਲੈਕਸ਼ਨ ਨੇ, ਉਹਨਾਂ ਦਾ ਪਹਿਲੋਂ ਅਨਾਉਂਸਮੈਂਟ ਕੀਤੀ ਜਾਏਗੀ। ਜਿਹੜੀਆਂ ਬਾਅਦ 'ਚ ਲਾਸਟ 'ਚ ਨੇ, ਉਹਨਾਂ 'ਚ ਅਜੇ ਟਾਈਮ ਹੈ, ਕਿਸੇ ਸਮੇਂ ਵੀ ਕਰ ਸਕਦੇ ਨੇ। ਬਾਕੀ ਜਿਹੜੀ ਆਮ ਆਦਮੀ ਪਾਰਟੀ ਦਾ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਕਰਨੀ ਹੈ। ਬਟ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇਹ ਇਲੈਕਸ਼ਨ ਹੈ, ਇਹਦੇ ਵਿੱਚ ਹਰ ਬੰਦੇ ਨੂੰ ਭਾਗ ਲੈਣਾ ਬਹੁਤ ਜ਼ਰੂਰੀ ਹੈ, ਖਾਸ ਕਰ ਜਿਨ੍ਹਾਂ ਦੀਆਂ ਵੋਟਾਂ ਬਣੀਆਂ ਨੇ। ਆਮ ਤੌਰ ਤੇ ਲੋਕ ਇਲੈਕਸ਼ਨ ਵਾਲੇ ਦਿਨ ਵੋਟਾਂ ਨਹੀਂ ਪਾਉਂਦੇ, ਜਿਹੜੀ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਹੈ। ਇਸ ਇਲੈਕਸ਼ਨ ਦੇ ਵਿੱਚ ਭਾਗ ਲੈ ਕੇ ਆਪਣੇ ਮਨਪਸੰਦੀਦਾ ਉਮੀਦਵਾਰ ਚੁਣਨੇ ਚਾਹੀਦੇ, ਆਪਣੀ ਮਨਪਸੰਦੀਦਾ ਪਾਰਟੀ ਨੂੰ ਸਪੋਰਟ ਕਰਨਾ ਚਾਹੀਦਾ ਔਰ ਦੇਸ਼ ਨੂੰ ਮਜ਼ਬੂਤ ਸਰਕਾਰ ਦੇਣ ਵਾਸਤੇ ਉਹਨਾਂ ਦੀ ਚੋਣ ਕਰਨੀ ਚਾਹੀਦੀ ਹੈ।
अच्छा, अमृतसर की अगर बात करें तो आम आदमी पार्टी ने घोषणा उम्मीदवार की कर दी है। किसने कितनी चुनौती आप मानते हैं? कांग्रेस क्या आपको अपना उम्मीदवार बना रही है?
ਦੇਖੋ, ਜਿੱਥੋਂ ਤੱਕ ਮੇਰੀ ਉਮੀਦਵਾਰੀ ਦਾ ਸਵਾਲ ਹੈ, ਉਹ ਕਾਂਗਰਸ ਪਾਰਟੀ ਦੀ high command, All India Congress Committee ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਤੈਅ ਕਰਨਾ ਹੈ। ਜਿੱਥੇ ਤੱਕ ਕਿ ਉਹਨਾਂ ਦੇ ਉਮੀਦਵਾਰ ਦੀ ਗੱਲ ਹੈ, ਉਹ ਦੇਖੋ ਹਰ ਇੱਕ ਨੇ, ਮੈਂ ਉਹਨਾਂ ਨੂੰ ਪਹਿਲਾਂ ਮੁਬਾਰਕਬਾਦ ਦਿੰਦਾ, ਕੁਲਦੀਪ ਧਾਲੀਵਾਲ ਜੀ ਜਿਹੜੇ ਉੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣੇ ਨੇ ਔਰ ਉਹ ਉਹਨਾਂ ਨੇ ਆਪਣੀ ਗੱਲ ਦੱਸਣੀ ਹੈ ਔਰ ਅਸੀਂ ਆਪਣੀ ਗੱਲ ਰੱਖਾਂਗੇ ਔਰ ਮੈਨੂੰ ਆਸ ਹੈ ਕਿ ਲੋਕ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਵੋਟ ਜਿਹੜੀ ਹੈ ਉਹ ਪਾਉਣਗੇ ਔਰ ਉਹਦੇ 'ਚ ਮੁੱਦੇ ਹੋਣਗੇ, ਲੋਕਲ ਮੁੱਦੇ ਵੀ ਹੋਣਗੇ, ਪ੍ਰਦੇਸ਼ ਦੇ ਮੁੱਦੇ ਵੀ ਹੋਣਗੇ ਔਰ ਦੇਸ਼ ਦੇ ਮੁੱਦੇ ਵੀ ਹੋਣਗੇ, ਜਿਹੜੇ ਲੋਕਾਂ ਦੀ ਕਚਹਿਰੀ 'ਚ ਜਾ ਕੇ ਡਿਸਕਸ ਕੀਤੇ। ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਮੈਂ ਦੇਸ਼ ਵਾਸੀਆਂ ਨੂੰ ਇਹਨਾਂ ਚੋਣਾਂ ਦੀ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਉਹ ਆਪਣੀ ਮਨਪਸੰਦੀਦਾ ਜਿਹੜੀ ਸਰਕਾਰ ਆ ਉਹ ਚੋਣ ਚੁਣ ਸਕਣਗੇ ਔਰ ਲੋਕਤੰਤਰ ਦੀ ਮਜ਼ਬੂਤੀ ਰੱਖਣ ਵਾਸਤੇ ਆਪਣਾ ਹਿੱਸਾ ਮਤ ਦਾ ਦਾਨ ਦੇ ਤੌਰ ਤੇ ਪਾਉਣਗੇ। ਸੋ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈ। ਇਹ ਜਿਹੜੀਆਂ ਚੋਣਾਂ ਨੇ, ਇਹ ਲੋਕ ਸਭਾ ਦੀਆਂ, ਸਾਡੀ ਪੰਜਾਬ ਦੀ ਜਿਹੜੀ ਅਖੀਰਲੇ ਪੜਾਅ ਦੇ ਵਿੱਚ ਹੈ ਔਰ ਪੂਰਨ ਤੌਰ ਤੇ ਅਸੀਂ ਸਾਰੇ ਆਪਣੇ ਖਾਸ ਕਰ ਜਿਹੜੀ ਕਾਂਗਰਸ ਪਾਰਟੀ ਹੈ, ਮਜ਼ਬੂਤੀ ਦੇ ਨਾਲ ਪੂਰੇ ਦੇਸ਼ 'ਚ ਇਲੈਕਸ਼ਨ ਲੜ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਪੂਰੀ ਮਜ਼ਬੂਤੀ ਦੇ ਨਾਲ ਇਲੈਕਸ਼ਨ ਜਿਹੜੀ ਹੈ ਉਹ ਲੜੀ ਜਾਏਗੀ।
बिल्कुल, जिस तरीके से आखिरी चरण में जो है वो चुनाव पंजाब में होंगे, कितना फ़ायदा जो है पार्टियों को मिलेगा अगर इससे?
ਦੇਖੋ, ਸਮਾਂ ਮਿਲ ਜਾਂਦਾ ਹੈ ਲੋਕਾਂ ਨੂੰ ਪ੍ਰਚਾਰ ਕਰਨ ਦੇ ਵਿੱਚ। ਜਿਹੜੇ ਤੇ ਇਲੈਕਸ਼ਨਾਂ ਲੜ ਚੁੱਕੇ ਨੇ, ਜਿੱਦਾਂ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦਾ ਤੇ ਲੇਖਾ ਜੋਖਾ ਹੋਏਗਾ ਕਿ ਉਹਨਾਂ ਨੇ ਕੀ ਕੀਤਾ, ਕੀ ਨਹੀਂ ਕੀਤਾ, ਕਿਵੇਂ ਦਾ ਉਹਨਾਂ ਦਾ ਵਿਵਹਾਰ ਰਿਹਾ ਲੋਕਾਂ ਪ੍ਰਤੀ ਜਾਂ ਉਹਨਾਂ ਮੁੱਦਿਆਂ ਪ੍ਰਤੀ ਜਾਂ ਜਿਹੜੇ ਲੋਕਲ ਇਸ਼ੂ ਸੀ ਉਹਨਾਂ ਪ੍ਰਤੀ। ਜਿਹੜੇ ਨਵੇਂ ਨੇ, ਉਹਨਾਂ ਵਾਸਤੇ ਉਹਨਾਂ ਨੂੰ ਤਿਆਰੀ ਦਾ ਮੌਕਾ ਵੀ ਮਿਲੇਗਾ ਔਰ ਦੋਵਾਂ ਨੂੰ ਹੀ, ਕਿਉਂਕਿ ਚੋਣ ਨੂੰ ਚੋਣ ਦੀ ਤਰ੍ਹਾਂ ਹੀ ਲੜਿਆ ਜਾਂਦਾ ਔਰ ਕਾਫੀ ਮੌਕਾ ਜਿਹੜਾ ਆ ਉਹ ਇਲੈਕਸ਼ਨ ਦੀ ਤਿਆਰੀ ਵਾਸਤੇ ਮਿਲ ਜਾਏਗਾ।
लेकिन सर, अगर पंजाब की बात करें तो 8 सीटें जो है आम आदमी पार्टी ने घोषणा कर दी है। कांग्रेस, बीजेपी, अकाली दल की घोषणा अभी तक नहीं हुई है। कब तक कांग्रेस की उम्मीद है कि अपने लोकसभा उम्मीदवारों की घोषणा कर देगी?
ਦੇਖੋ, ਹਰ ਪਾਰਟੀ ਦਾ ਆਪਣਾ ਇੱਕ ਤਰੀਕਾਕਾਰ ਹੈ। ਉਹਨਾਂ ਨੂੰ ਠੀਕ ਲੱਗਾ ਹੋਊਗਾ, ਉਹਨਾਂ ਨੇ ਕਰਤੀਆਂ, ਕਿਉਂਕਿ ਉਹਨਾਂ ਕੋਲ ਬਹੁਤ ਵੱਡਾ ਦੇਸ਼ ਦੇ ਵਿੱਚ ਇਲੈਕਸ਼ਨ ਲੜਨ ਦਾ ਪਲੇਟਫਾਰਮ ਨਹੀਂ ਹੈਗਾ। ਸੋ ਕਾਂਗਰਸ ਪਾਰਟੀ ਹੋਰਾਂ ਸਟੇਟਾਂ 'ਚ ਵੀ ਇਲੈਕਸ਼ਨ ਲੜ ਰਹੀ ਹੈ ਔਰ ਅਲੱਗ-ਅਲੱਗ ਸਟੇਟਾਂ ਦੇ ਜਿਹੜੀਆਂ ਸਟੇਟ ਪਹਿਲੋਂ ਇਲੈਕਸ਼ਨ ਹੈ, ਉਹਨਾਂ ਦਾ ਪਹਿਲੋਂ ਅਨਾਉਂਸਮੈਂਟ ਕੀਤੀ ਜਾਏਗੀ। ਜਿਹੜੀਆਂ ਬਾਅਦ 'ਚ ਲਾਸਟ 'ਚ ਨੇ, ਉਹਨਾਂ 'ਚ ਅਜੇ ਟਾਈਮ ਹੈ, ਕਿਸੇ ਸਮੇਂ ਵੀ ਕਰ ਸਕਦੇ ਨੇ। ਬਾਕੀ ਜਿਹੜੀ ਆਮ ਆਦਮੀ ਪਾਰਟੀ ਦਾ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਕਰਨੀ ਹੈ। ਬਟ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇਹ ਇਲੈਕਸ਼ਨ ਹੈ, ਇਹਦੇ ਵਿੱਚ ਹਰ ਬੰਦੇ ਨੂੰ ਭਾਗ ਲੈਣਾ ਬਹੁਤ ਜ਼ਰੂਰੀ ਹੈ, ਖਾਸ ਕਰ ਜਿਨ੍ਹਾਂ ਦੀਆਂ ਵੋਟਾਂ ਬਣੀਆਂ ਨੇ। ਆਮ ਤੌਰ ਤੇ ਲੋਕ ਇਲੈਕਸ਼ਨ ਵਾਲੇ ਦਿਨ ਵੋਟਾਂ ਨਹੀਂ ਪਾਉਂਦੇ, ਜਿਹੜੀ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਹੈ। ਇਸ ਇਲੈਕਸ਼ਨ ਦੇ ਵਿੱਚ ਭਾਗ ਲੈ ਕੇ ਆਪਣੇ ਮਨਪਸੰਦੀਦਾ ਉਮੀਦਵਾਰ ਚੁਣਨੇ ਚਾਹੀਦੇ, ਆਪਣੀ ਮਨਪਸੰਦੀਦਾ ਪਾਰਟੀ ਨੂੰ ਸਪੋਰਟ ਕਰਨਾ ਚਾਹੀਦਾ ਔਰ ਦੇਸ਼ ਨੂੰ ਮਜ਼ਬੂਤ ਸਰਕਾਰ ਦੇਣ ਵਾਸਤੇ ਉਹਨਾਂ ਦੀ ਚੋਣ ਕਰਨੀ ਚਾਹੀਦੀ ਹੈ।
अच्छा, अमृतसर की अगर बात करें तो आम आदमी पार्टी ने घोषणा उम्मीदवार की कर दी है। किसने कितनी चुनौती आप मानते हैं? कांग्रेस क्या आपको अपना उम्मीदवार बना रही है?
ਦੇਖੋ, ਜਿੱਥੋਂ ਤੱਕ ਮੇਰੀ ਉਮੀਦਵਾਰੀ ਦਾ ਸਵਾਲ ਹੈ, ਉਹ ਕਾਂਗਰਸ ਪਾਰਟੀ ਦੀ high command, All India Congress Committee ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਤੈਅ ਕਰਨਾ ਹੈ। ਜਿੱਥੇ ਤੱਕ ਕਿ ਉਹਨਾਂ ਦੇ ਉਮੀਦਵਾਰ ਦੀ ਗੱਲ ਹੈ, ਉਹ ਦੇਖੋ ਹਰ ਇੱਕ ਨੇ, ਮੈਂ ਉਹਨਾਂ ਨੂੰ ਪਹਿਲਾਂ ਮੁਬਾਰਕਬਾਦ ਦਿੰਦਾ, ਕੁਲਦੀਪ ਧਾਲੀਵਾਲ ਜੀ ਜਿਹੜੇ ਉੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣੇ ਨੇ ਔਰ ਉਹ ਉਹਨਾਂ ਨੇ ਆਪਣੀ ਗੱਲ ਦੱਸਣੀ ਹੈ ਔਰ ਅਸੀਂ ਆਪਣੀ ਗੱਲ ਰੱਖਾਂਗੇ। ਔਰ ਮੈਨੂੰ ਆਸ ਹੈ ਕਿ ਲੋਕ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਵੋਟ ਜਿਹੜੀ ਹੈ ਉਹ ਪਾਉਣਗੇ ਔਰ ਉਹਦੇ 'ਚ ਮੁੱਦੇ ਹੋਣਗੇ, ਲੋਕਲ ਮੁੱਦੇ ਵੀ ਹੋਣਗੇ, ਪ੍ਰਦੇਸ਼ ਦੇ ਮੁੱਦੇ ਵੀ ਹੋਣਗੇ ਔਰ ਦੇਸ਼ ਦੇ ਮੁੱਦੇ ਵੀ ਹੋਣਗੇ, ਜਿਹੜੇ ਲੋਕਾਂ ਦੀ ਕਚਹਿਰੀ 'ਚ ਜਾ ਕੇ ਡਿਸਕਸ ਕੀਤੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।